ਪੰਜਾਬ ਸਰਕਾਰ ਵੱਲੋਂ ਨਸ਼ੇ ਦੀ ਰੋਕਥਾਮ ਦੇ ਲਈ ਵੱਖ-ਵੱਖ ਉਪਰਾਲਿਆਂ ਦੇ ਤਹਿਤ ਸਖਤੀ ਵਰਤਦੇ ਹੋਏ ਨਸ਼ੇ ਦੇ ਸੁਦਾਗਰਾਂ ਤੇ ਸ਼ਿਕੰਜਾ ਕੱਸਿਆ ਹੋਇਆ ਹੈ ਅਤੇ ਨਸ਼ੇ ਦੇ ਆਦੀਆਂ ਨੂੰ ਸਰਕਾਰੀ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਆਪਣਾ ਇਲਾਜ ਕਰਵਾ ਕੇ ਨਸ਼ਾ ਛੱਡਣ ਲਈ ਪ੍ਰੇਰਿਤ ਵੀ ਕੀਤਾ ਜਾ ਰਿਹਾ ਹੈ। ਨਸ਼ੇ ਦੀ ਰੋਕਥਾਮ ਦੇ ਲਈ ਵਰਤੀਆਂ ਗਈਆਂ ਸਖਤੀਆਂ ਆਮ ਹੀ ਟੀਵੀ ਚੈਨਲਾਂ ਤੋਂ ਇਲਾਵਾ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲਦੀਆਂ ਹਨ। ਸਰਕਾਰਾਂ ਦੇ ਹੁਕਮਾਂ ਦੇ ਤਹਿਤ ਨਸ਼ੇ ਦੀ ਵਿਕਰੀ ਕਰਨ ਵਾਲਿਆਂ ਦੀਆਂ ਪ੍ਰਾਪਰਟੀਆਂ ਵੀ ਜ਼ਬਤ ਕੀਤੀਆਂ ਜਾ ਰਹੀਆਂ ਹਨ। ਉਸੇ ਲੜੀ ਦੇ ਤਹਿਤ ਅੱਜ ਪੂਰੇ ਦੇਸ਼ ਭਰ ਦੇ ਵਿੱਚ ਮਨਾਏ ਜਾਣ ਵਾਲੇ ਵਿਸ਼ਵ ਡਰੱਗ ਦਿਵਸ ਮੌਕੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਫਰੀਦਕੋਟ ਦੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਦਿਵਸ ਮਨਾਇਆ ਗਿਆ ਅਤੇ ਨਸ਼ੇ ਦੇ ਮਾੜੇ ਪ੍ਰਭਾਵਾਂ ਤੋਂ ਜਾਣੂ ਕਰਵਾਇਆ ਗਿਆ। ਮਨਾਏ ਗਏ ਦਿਵਸ ਦੇ ਮੌਕੇ ਡਾਕਟਰ ਸਾਹਿਬਾਨਾਂ ਤੋਂ ਇਲਾਵਾ ਨਰਸਿੰਗ ਸਕੂਲੀ ਵਿਦਿਆਰਥੀਆਂ ਨੇ ਵੱਖ-ਵੱਖ ਢੰਗ ਦੇ ਨਾਲ ਨਸ਼ੇ ਦੇ ਮਾੜੇ ਪ੍ਰਭਾਵਾਂ ਤੋਂ ਜਾਣੂ ਕਰਵਾਇਆ ਗਿਆ। ਇਸ ਮੌਕੇ ਡਾਕਟਰ ਸਾਹਿਬਾਨਾਂ ਨੇ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਦੱਸਿਆ ਕਿ ਸਰਕਾਰ ਦੇ ਹੁਕਮਾਂ ਦੇ ਤਹਿਤ ਨਸ਼ਾ ਛੱਡਣ ਵਾਲਿਆਂ ਨੂੰ ਪੂਰੀਆਂ ਸਰਕਾਰੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ, ਜਦਕਿ ਸਾਨੂੰ ਜ਼ਿਲ੍ਹਾ ਫਰੀਦਕੋਟ ਦੇ ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਆਓ ਨਸ਼ੇ ਛੱਡੋ, ਕੋਹੜ ਵੱਢੋ ਦੇ ਨਾਅਰੇ ਨੂੰ ਬੁਲੰਦ ਕਰੀਏ।
आज ये प्रोग्राम मनाया गया नशा मुक्ति दिवस मनाने के लिए, डी एडिक्शन डे के लिए मनाया गया। इसका उद्देश्य था कि लोग नशा मुक्ति के प्रति जागरूक हों, नशा क्यों होता है उनके कारणों का पता लगाएं, उनसे बचें, अपने जीवन स्तर में सुधार लाएं उनसे। और अगर कोई व्यक्ति नशे में फंस गया तो उसे दुत्कारे नहीं, उसके साथ प्यार से पेश आएं और उसका सही इलाज कराएं और उसे समाज के मेन धारा में वापस लेके आएं।
26 June International Day Against Drug Abuse and Illicit Trafficking ਇਸ ਦੇ ਵਜੋਂ ਮਨਾਇਆ ਜਾ ਰਿਹਾ ਹੈ।
ਕੀ ਸਰ, ਮੋਟਿਵ ਕੀ ਹੈ ਅੱਜ ਦਾ ਦਿਨ ਦਾ?
ਇਹ ਜਿਸ ਹਰ ਸਾਲ ਦੀ ਤਰ੍ਹਾਂ ਇੱਕ ਨਵਾਂ ਥੀਮ ਹੁੰਦਾ ਹੈ। ਇਸ ਵਾਰ ਦਾ ਥੀਮ ਹੈ ਵੀ investment in preventing the ill effects of drug abuse। ਵੀ ਹੁਣ ਇਹ ਕਹਿਣ ਦਾ ਮਤਲਬ ਇਹ ਹੈ ਵੀ ਹੁਣ ਨਸ਼ਿਆਂ ਦੇ ਦੁਰਪ੍ਰਭਾਵ ਤਾਂ ਲੋਕਾਂ ਨੂੰ ਪਤਾ ਚੱਲ ਚੁੱਕਿਆ ਹੈ, ਹੁਣ ਆਪਾਂ ਇਹਨਾਂ ਤੋਂ ਕਿਵੇਂ ਬਚਣਾ ਹੈ, ਉਸ ਦੇ ਵਿੱਚ ਆਪਾਂ ਇਨਵੈਸਟਮੈਂਟ ਕਰੀਏ। ਤੇ ਇਸ ਦੇ ਵਿੱਚ ਆਪਣੇ ਫਰੀਦਕੋਟ ਜ਼ਿਲ੍ਹੇ ਦੀ ਪੁਲਿਸ ਨੇ ਵੀ ਇੱਕ ਮੁਹਿੰਮ ਚਲਾਈ ਹੈ ਪਿਛਲੇ 2-3 ਦਿਨਾਂ ਤੋਂ। ਉਹ ਸਾਡੇ ਕੋਲ ਇੱਥੇ ਸਾਡੇ ਨਾਲ ਸੰਪਰਕ ਦੇ ਵਿੱਚ ਹੈ ਵੀ ਉਹ ਪਿੰਡਾਂ ਦੇ ਵਿੱਚ ਜਾਂ ਆਸ-ਪਾਸ ਜੋ ਵੀ ਨੌਜਵਾਨ ਨਸ਼ਿਆਂ ਦੇ ਵਿੱਚ ਲਿਪਤ ਹੋਏ ਹੋਏ ਹੈ, ਉਹਨਾਂ ਨੂੰ ਸੁਧਾਰਨਾ ਚਾਹੁੰਦੀ ਹੈ। ਬੇਸਿਕਲੀ ਉਹਨਾਂ ਦਾ ਪਰਪਸ, ਜਿਵੇਂ ਉਹ ਕਹਿ ਰਹੇ ਸੀ ਵੀ ਸ਼ਹਿਰ ਦੇ ਵਿੱਚ ਥੋੜ੍ਹੀਆਂ ਚੋਰੀਆਂ ਦੀ ਵਾਰਦਾਤ ਵੱਧ ਰਹੀ ਹੈ, ਵੀ ਅਸੀਂ ਸੋਚਿਆ ਵੀ ਇਹਨੂੰ ਜੜ੍ਹੋਂ ਖਤਮ ਕਰੀਏ, ਤਾਂ ਉਹ ਸਾਡੇ ਕੋਲ ਕਹਿ ਕੇ ਗਏ ਸੀ ਵੀ ਅਸੀਂ 100 ਤੋਂ 500 ਦੇ ਵਿਚਕਾਰ ਬੱਚੇ ਲੈ ਕੇ ਆਵਾਂਗੇ ਤੇ ਸਾਨੂੰ ਇੱਥੇ ਦਵਾਈਆਂ ਵਗੈਰਾ ਪ੍ਰੋਵਾਈਡ ਕਰ ਰਹੇ ਆ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰੂੰਗਾ ਵੀ ਉਹ ਇਸ ਮੁਹਿੰਮ ਦਾ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਉਠਾਉਣ।
ਡਾਕਟਰ ਸਾਹਿਬ, ਇੱਕ ਪੰਜਾਬ ਸਰਕਾਰ ਨੇ ਨਸ਼ਾ ਛੱਡਣ ਵਾਸਤੇ ਜਿਹੜਾ ਇੱਕ ਉਪਰਾਲਾ ਮੁਹਿੰਮ ਚਲਾਈ ਗਈ ਆ, ਨਸ਼ੇ ਵੀ ਫੜ ਰਹੇ ਹੈਗੇ ਆ। ਆਪਣੇ ਹਸਪੀਟਲ ਦੇ ਵਿੱਚ ਕਿਹੜੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ? ਕਿਸ ਤਰ੍ਹਾਂ ਕਿਸੇ ਨੇ ਨਸ਼ਾ ਛੱਡਣਾ ਹੋਵੇ, ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕੀਤਾ ਜਾਵੇ?
ਸਾਡੇ ਇੱਥੇ ਸਾਰੇ ਤਰ੍ਹਾਂ ਦੀ ਫੈਸਿਲਿਟੀਜ਼ ਹੈ। ਡਾਈਟ ਵੀ ਫ੍ਰੀ ਮਿਲਦੀ ਹੈ, ਰਹਿਣ ਦੇ ਲਈ ਵੀ ਅੱਛਾ ਪ੍ਰਬੰਧ ਹੈ। ਤੁਸੀਂ ਦੇਖੋ ਵੀ ਹੋਰ ਥਾਵਾਂ ਤੇ ਆਪਣੇ ਹਸਪੀਟਲ ਦੇ ਵਿੱਚ ਦੂਜੇ ਮਰੀਜ਼ਾਂ ਨੂੰ ਮੈਨੂੰ ਲੱਗਦਾ ਏਸੀ ਦੀ ਸੁਵਿਧਾ ਵੀ ਨਹੀਂ ਮਿਲਦੀ, ਇੱਥੇ ਏਸੀ ਵੀ ਹੈ ਤੇ ਪਾਣੀ ਦਾ ਪ੍ਰਬੰਧ ਹੈ, ਟੋਇਲਟ ਵਗੈਰਾ ਠੀਕ ਹੋਇਆ। ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਕਿਸੇ ਵੀ ਪ੍ਰਾਈਵੇਟ ਹਸਪਤਾਲ ਦੇ ਵਿੱਚ ਇੰਨੀ ਸੁਵਿਧਾ ਹੋਊਗੀ ਜਿੰਨੀ ਕਿ ਇੱਥੇ de addiction model de addiction centre ਜੋ ਪੰਜਾਬ ਗਵਰਨਮੈਂਟ ਨੇ ਬਣਾਇਆ, ਉਹਨਾਂ ਦੇ ਵਿੱਚ ਵਰਲਡ ਕਲਾਸ ਫੈਸਿਲਿਟੀ ਹੈ।
चलो, सारे लोग जानते हैं कि नशा लेने के कारण क्या हैं, इनका दुष्प्रभाव क्या होता है, इनसे बचाव क्या करते हैं। मैं आज बस शॉर्ट में एक इसका साइकोलॉजिकल इम्पैक्ट क्या होता है, शारीरिक तो होता ही है, इसका एक मनोवैज्ञानिक प्रभाव क्या होता है। यूजुअली जो नशा लेते हैं उनका स्वभाव बहुत चिड़चिड़ा हो जाता है। छोटी छोटी बातों पर, बिल्कुल माइनर टॉपिक्स पर उनका आउटबर्स्ट होता है। कई बार इतना आउटबर्स्ट होता है कि वो घर में तोड़ फोड़ भी करने लगते हैं, वायलेंट हो जाते हैं, एग्रेसिव हो जाते हैं, जिससे पूरे घर का माहौल ख़राब हो जाता है। तो दूसरा, उदासी इनके रहती है, क्योंकि कई बार जो इरिटेबिलिटी का कारण हम सोचते हैं कि दूसरे पर थोप देता है कि उसके कारण हुआ, हो सकता है उसके अपने ही मन में कुछ उदासी चल रही हो, उसके अपने मन में कुछ कुंठाएं चल रही हों, कुछ फ्रस्ट्रेशंस चल रहे हों, जो वो ज़िंदगी में करना चाहता था वो आज वो नहीं कर पाया, जिसके करके वो नशे में लिप्त हो गया, तो उसके करके भी उसके आउटबर्स्ट हो सकते हैं।
इसी तरह से उदासी के साथ साथ उसकी चिंताएं भी होती हैं कि मेरे बच्चों का क्या बनेगा, मेरा भविष्य क्या होगा। अगर वो मैरिड है, मतलब उसकी अपनी फैमिली, उसके माता पिता, पता उसे सब है कि जो वो कर रहा है वो सब कुछ गलत है, तो लेकिन ज़्यादा सोच करके उनका उपाय तो नहीं करता है, लेकिन नशे में लिप्त हो जाता है। नींद की जब कमी हो जाती है उसको नशा, क्योंकि नशा लेकर वो नींद लेता है। नशे की एक आदत होती है कि उसका डोज बढ़ाना पड़ता है। एक लिमिट ऐसी आती है कि मैक्सिमम लेवल पर नशा करने के बाद भी उसको नींद नहीं आती। तो जब नींद नहीं आ रही है, उसको थकावट हो जा रही है, तो उसके स्वभाव में बदलाव आता जा रहा है, उसको अपने काम के प्रति और उदासीनता आती जा रही है, काम में उसकी रुचि नहीं बन रही है। तो ये सारे एक मनोवैज्ञानिक प्रभाव हैं जो न केवल उसको प्रभावित कर रहे हैं बल्कि उसके पूरे परिवार को प्रभावित कर रहे हैं। तो नशा छोड़ने के साथ साथ इन कारणों पर भी ध्यान देना चाहिए, इन पर भी उपाय करना चाहिए, सो that कि उसके अंदर एक आत्मविश्वास की भावना आ जाए, एक आत्मसम्मान की भावना आ जाए, उसकी सेल्फ इमेज एक पॉजिटिव इमेज बन जाए। Thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਮਨਪ੍ਰੀਤ ਕੌਰ, ਮੈਂ ਪੀਜੀ ਸਟੂਡੈਂਟ ਹਾਂ ਜੀਜੀਐਸ ਮੈਡੀਕਲ ਕਾਲਜ ਤੇ ਹਸਪਤਾਲ ਫਰੀਦਕੋਟ 'ਚ। ਅੱਜ ਇੱਥੇ ਅਸੀਂ ਪ੍ਰੋਗਰਾਮ ਕਰਵਾਇਆ ਸੀਗਾ ਐਂਟੀ ਡਰੱਗ ਡੇ, ਜਿਹੜਾ ਕਿ ਹਰ ਸਾਲ 26 ਜੂਨ ਨੂੰ ਮਨਾਇਆ ਜਾਂਦਾ ਹੈ, ਜਿਹਦਾ ਕਿ ਹਰ ਵਾਰੀ ਵੱਖ-ਵੱਖ ਥੀਮ ਜਿਹੜਾ ਹੁੰਦਾ ਹੈ। ਇਸ ਵਾਰ ਦਾ ਜਿਹੜਾ ਥੀਮ ਸੀ, ਉਹ ਸੀਗਾ "Evidence is clear, invest in prevention", ਜਿਹਦਾ ਕਿ ਇਹ ਮਤਲਬ ਹੈ ਕਿ ਅਸੀਂ ਨਸ਼ਿਆਂ ਦੇ ਵਿੱਚ ਇਨਵੈਸਟ ਕਰਨ ਤੋਂ ਬਿਨਾਂ ਆਪਾਂ ਇਨਵੈਸਟ ਕਰੀਏ ਆਪਣੀ ਪ੍ਰੀਵੈਂਸ਼ਨ 'ਤੇ। ਜਿਹੜੇ ਵੀ, ਕਿਉਂਕਿ ਅੱਜ ਕੱਲ੍ਹ ਸਭ ਨੂੰ ਹੀ ਪਤਾ ਹੈ ਕਿ ਅੱਜ ਕੱਲ੍ਹ ਦੀ ਜਨਰੇਸ਼ਨ ਦੇ ਵਿੱਚ ਨਸ਼ਾ ਜਿਹੜਾ ਬਹੁਤ ਜ਼ਿਆਦਾ ਹੈਗਾ, ਕਿ ਪੰਜਾਬ ਦੇ ਵਿੱਚ ਨਹੀਂ, ਪੰਜਾਬ ਤੋਂ ਬਾਹਰ ਵੀ ਬਹੁਤ ਨਸ਼ਾ ਚੱਲ ਰਿਹਾ। ਤਾਂ ਉਹਨੂੰ ਅਸੀਂ ਉਹਦੇ ਵਿੱਚ ਆਪਾਂ ਮਤਲਬ ਮੇਨ ਸਾਡਾ ਮੋਟਿਵ ਇਹੀ ਹੁੰਦਾ ਕਿ ਅਸੀਂ ਕਿੱਦਾਂ ਨਸ਼ਾ ਜਿਹੜਾ ਉਹਨੂੰ ਖਤਮ ਕਰਨਾ। ਉਹਦੇ ਲਈ ਵੱਖ-ਵੱਖ ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ। ਫਸਟ ਆਫ ਆਲ ਜਿਹੜੀ ਮੈਡੀਕਲ ਟੀਮ ਹੈ ਫਰੀਦਕੋਟ ਦੀ, ਉਹਨਾਂ ਦਾ ਵੀ ਸਹਿਯੋਗ ਹੈ, ਪਲੱਸ ਜਿਹੜੇ ਸਾਡੇ ਪੁਲਿਸ ਡਿਪਾਰਟਮੈਂਟ ਹੈ, ਉਹ ਵੀ ਬਹੁਤ ਉਪਰਾਲੇ ਕਰ ਰਹੇ ਨੇ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਮਤਲਬ ਪਰ ਥੋੜ੍ਹੇ ਦਿਨ ਪਹਿਲਾਂ ਹੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸਾਨੂੰ ਉਹਨਾਂ ਨੇ ਕਿਹਾ ਕਿ ਅਸੀਂ ਮੈਡਮ ਜਿਹੜੇ ਵੀ ਨਸ਼ੇ ਵਾਲੇ ਹੈਗੇ ਆ ਲੋਕ, ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਇੱਥੇ ਲੈ ਕੇ ਆਵਾਂਗੇ ਅਤੇ ਤੁਸੀਂ ਉਹਨਾਂ ਦਾ ਮਤਲਬ ਮੈਡੀਸਿਨ ਦਾ ਜਿਹੜਾ ਪ੍ਰਬੰਧ ਕਰ ਦਿਓ। ਅਸੀਂ ਸਾਡੇ ਐਚਓਡੀ ਸਰ ਜਿਹੜੇ ਪੀਡੀ ਬੰਸਲ ਸਰ ਨੇ, ਉਹਨਾਂ ਨਾਲ ਗੱਲਬਾਤ ਕੀਤੀ ਕਿ ਹਾਂਜੀ, ਆਪਾਂ ਪੂਰਾ ਜਿੱਥੋਂ ਤੱਕ ਸਾਡਾ ਸਹਿਯੋਗ ਹੋਏਗਾ ਆਪਾਂ ਦੇਵਾਂਗੇ। ਪਰ ਇੱਥੇ ਮਤਲਬ ਬਾਕੀ ਤਾਂ ਸਾਰਾ ਕੁਛ ਠੀਕ ਹੈ, ਡਾਈਟ ਫਰੀ ਹੈ, ਜਿਹੜੇ ਵੀ ਪੇਸ਼ੈਂਟ ਆਉਂਦੇ ਨੇ ਉਹਨਾਂ ਦਾ ਰਹਿਣਾ ਫਰੀ ਹੈ, ਦਵਾਈਆਂ ਜਿਹੜੀਆਂ ਤਾਂ ਗੌਰਮੈਂਟ ਵੱਲੋਂ ਆਉਂਦੀਆਂ ਉਹ ਫਰੀ ਨੇ।
ਮੈਮ, ਇੱਕ ਸਰਕਾਰ ਨੇ ਜਿਹੜੀ ਸੁਵਿਧਾ ਦਿੱਤੀ ਗਈ ਹੈ ਨਸ਼ਾ ਛੁਡਾਉਣ ਵਾਸਤੇ, ਵੱਖ-ਵੱਖ ਜਿਹੜੇ ਹੈਗੇ ਆ ਵੀ ਟੀਮਾਂ ਬਣਾ ਕੇ ਰੇਡਾਂ ਵੀ ਕੀਤੀਆਂ ਜਾ ਰਹੀਆਂ ਨਸ਼ੇ ਦੇ ਸੁਦਾਗਰਾਂ ਤੇ, ਪਲੱਸ ਜਿਹੜੇ ਹੈਗਾ ਹਸਪੀਟਲ ਦੇ ਵਿੱਚ ਕਿਸ ਤਰ੍ਹਾਂ ਦੀਆਂ ਸੇਵਾਵਾਂ ਦਿੱਤੀਆਂ ਜਾਣਗੀਆਂ ਜਿਹੜੇ ਨਸ਼ਾ ਛੱਡਣ ਵਾਲੇ ਹੈਗੇ ਆ?
ਇੱਥੇ ਹਰ ਇੱਕ ਤਰ੍ਹਾਂ ਦੀਆਂ ਸੁਵਿਧਾਵਾਂ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਪੇਸ਼ੈਂਟ ਨੂੰ, ਜਿਵੇਂ ਕਿ ਜਿਹੜੇ ਵੀ ਪੇਸ਼ੈਂਟ ਸਾਡੇ ਕੋਲ ਦਾਖਲ ਹੁੰਦੇ ਆ, ਉਹਨਾਂ ਦੀਆਂ ਦਵਾਈਆਂ ਫ੍ਰੀ ਹੁੰਦੀਆਂ, ਉਹਨਾਂ ਦੀ ਡਾਈਟ ਜਿਹੜੀ ਆ ਉਹ ਫ੍ਰੀ ਹੁੰਦੀ ਹੈ, ਰਹਿਣ ਦਾ ਜਿਹੜਾ ਉਹ ਫ੍ਰੀ ਹੁੰਦਾ। ਹੁਣ ਤਾਂ ਮਤਲਬ ਸਰਕਾਰ ਨੇ ਬਹੁਤ ਵਧੀਆ ਉਪਰਾਲੇ ਕੀਤੇ ਆ ਕਿ ਏਸੀ ਤੱਕ ਵੀ ਪ੍ਰੋਵਾਈਡ ਕੀਤੇ ਆ। ਤੁਸੀਂ ਡਿਪਾਰਟਮੈਂਟ 'ਚ ਜਾ ਕੇ ਵੇਖ ਸਕਦੇ ਹੋ ਕਿ ਉੱਥੇ ਏਸੀ ਵਗੈਰਾ ਦਾ ਵੀ ਪ੍ਰੋਪਰ ਪ੍ਰਬੰਧ ਹੈਗਾ, ਪਾਣੀ ਵੀ ਪ੍ਰੋਪਰ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਅਵੇਲੇਬਿਲਟੀ ਹੈਗੀ ਆ।